ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਇੱਕ ਹੋਰ ਅਪਡੇਟ ਕਰਨੀ ਸੀ ਯਾਰ ਟਰੱਕਿੰਗ ਦੇ ਮੁਤੱਲਕ। ਆਪਾਂ ਮੈਂ ਹੁਣ ਲੋਡ ਚੱਕਣ ਗਿਆ ਸੀ, ਚਲ ਆਪਾਂ ਉਹ ਕੰਪਨੀ ਦਾ ਨਾਂ ਨਹੀਂ ਲੈਂਦੇ, ਤੇ ਉਹਨਾਂ ਦੀ ਪਾਰਕ ਦੇ ਵਿੱਚ ਹੁਣ ਟ੍ਰੇਲਰ ਲਾਇਆ, ਪਾਰਕਿੰਗਾਂ ਵੀ ਖੈਰ ਛੋਟੀਆਂ ਨੇ ਤੇ ਟ੍ਰੇਲਰ ਵੀ ਲਾਇਆ, ਤੇ ਬੰਦਾ ਲੈਂਡਿੰਗ ਗੇਅਰ ਕਿਹੜੇ ਹਿਸਾਬ ਨਾਲ ਚੱਕੇ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਉੱਤੇ। ਆਹ ਦੇਖੋ, ਹੁਣ ਲੈਂਡਿੰਗ ਗੇਅਰ ਇੱਥੇ ਬੰਦਾ ਵਿੱਚ ਫਸੂ ਕਿਵੇਂ? ਆਹ ਇੱਕ ਗਿੱਠ ਦੇ ਨਾਲ ਦੋ ਉਂਗਲਾਂ ਦਾ ਫਰਕ ਆ, ਕਿਹੜੇ ਹਿਸਾਬ ਨਾਲ ਚੱਕੂ? ਇੱਕ ਗਿੱਠ ਤੇ ਦੋ ਉਂਗਲਾਂ, ਬੰਦਾ ਵੜ ਹੀ ਨਹੀਂ ਸਕਦਾ। ਕਿਹੜੇ ਹਿਸਾਬ ਨਾਲ ਲੈਂਡਿੰਗ ਗੇਅਰ ਚੱਕੇ ਇੱਥੋਂ, ਮੈਨੂੰ ਦੱਸ ਦਿਓ ਬਈ ਯਾਰ। ਪੂਰਾ ਮਾੜੀ ਮੋਟੀ ਬੰਦਾ ਬਣਨ ਵਾਲੀ ਬਣਨ ਜੋਗੀ ਜਗ੍ਹਾ ਹੋਵੇ, ਚੱਲ ਫੇਰ ਵੀ ਚੱਲ ਬੰਦਾ ਮੰਨੇ, ਹਨਾ। ਹੁਣ ਕੀ ਕਰੇ ਹੁਣ ਇਹਦੇ ਵਿੱਚ? ਇੱਕ ਇੱਕ ਗਿੱਠ, ਇੱਕ ਗਿੱਠ ਦੋ ਉਂਗਲਾਂ ਦਾ ਫਾਸਲਾ। ਲੈ ਲੈ, ਇੱਧਰ ਟੱਚ, ਇੱਧਰੋਂ ਆ ਦੇਖ ਲੈ, ਲੈ ਇੱਕ ਗਿੱਠ ਦੋ ਉਂਗਲਾਂ, ਤੇ ਹੁਣ ਬੰਦਾ ਕੀ ਕਰੇ ਹੁਣ ਦੱਸ? ਤੇ ਇੱਕ ਇਹ ਵੀ ਹੈ ਨਹੀਂ ਗਾ ਵੀ ਚੱਲ ਆਪਾਂ ਲੈਂਡਿੰਗ ਗੇਅਰ ਥੋੜ੍ਹਾ ਜਿਹਾ ਤਾਂਹ ਚੱਕ ਕੇ ਛੱਡ ਦਈਏ, ਵੀ ਆਪਾਂ ਏਅਰ ਡਰੋਪ ਕਰਕੇ ਏਅਰ ਬੈਗਾਂ ਦੇ ਥੱਲੇ ਫਸਾ ਕੇ ਗਾਂਹ ਖਿੱਚ ਕੇ ਫੇਰ ਚੱਕ ਲਵੇ। ਨਾ, ਆਪਾਂ ਉਹ ਵੀ ਲੈਂਡਿੰਗ ਗੇਅਰ ਵੀ ਥੱਲੇ ਐ ਥੱਲੇ ਤੱਕ ਲਾ ਦਿੰਦੇ ਆ ਵੀ ਬੰਦਾ ਜਿਹੜਾ ਵੀ ਹੈ ਨਾ ਵੀ ਗਾਂਹ ਵਾਲਾ ਬੰਦਾ ਵੀ ਥੋੜ੍ਹਾ ਤੰਗ ਕਰੇ। ਲੋਡਡ ਟ੍ਰੇਲਰ ਤੋਂ ਜਿਹੜਾ ਲੋਡਡ ਟ੍ਰੇਲਰ ਤਾਂ ਊਂ ਹੀ ਨਹੀਂ ਭੈ ਚੱਕ ਹੁੰਦਾ ਲੈਂਡਿੰਗ ਗੇਅਰ ਯਾਰ। ਥੋੜ੍ਹਾ ਜਿਹਾ ਲੈਂਡਿੰਗ ਗੇਅਰ ਮਾੜਾ ਜਿਹਾ ਥੱਲੇ ਲਾ ਕੇ ਛੱਡ ਦੋ ਯਾਰ ਉੱਤੇ। ਸਮਝ ਨਹੀਂ ਆਉਂਦੀ ਪਈ, ਆਪਾਂ ਚੱਕੀ ਤੁਰੇ ਜਾਂਦੇ, ਚੱਕੀ ਤੁਰੇ ਜਾਂਦੇ ਆ, ਸਮਝੋ ਪਰੇ ਹੀ ਆ ਗੱਲ ਯਾਰ। ਯਾਰ ਐਂ ਨਾ ਕਰਿਆ ਕਰੋ ਯਾਰ। ਹੁਣ ਲੈਂਡਿੰਗ ਗੇਅਰ ਚੱਕ, ਹੁਣ ਮੈਂ ਚੱਕਣਾ ਕਿੱਦਾਂ? ਹੁਣ ਮੈਂ ਖਿੱਚ ਕੇ ਗਾਂਹ ਕੱਢੂੰਗਾ। ਹੁਣ ਦੇਖਦਾ ਮੈਂ ਕੀ ਕਰਨਾ ਹੁਣ ਇਹਦਾ। ਵਾਹ, ਇੰਨੀ ਕੁ ਅਪਡੇਟ ਸੀ। ਗਾਂਹ ਵਾਸਤੇ ਵੀਰ ਬਣ ਕੇ ਮਾੜਾ ਜਿਹਾ ਧਿਆਨ ਰੱਖਿਆ ਕਰੋ, ਲੈਂਡਿੰਗ ਗੇਅਰ ਮਾੜਾ ਜਿਹਾ ਥੱਲੇ ਲੱਗ ਗਿਆ, ਬਸ ਛੱਡ ਦਿਓ। ਅੱਵਲ ਤਾਂ ਦੋ ਉਂਗਲਾਂ ਉੱਚਾ ਹੀ ਰੱਖੋ, ਜਿਹੜਾ ਗਾਂਹ ਵਾਲੇ ਬੰਦੇ ਨੂੰ ਥੋੜ੍ਹਾ ਜਿਹਾ ਸੌਖਾ ਰਹੇ ਯਾਰ। ਇੰਨੀ ਕੁ ਬੇਨਤੀ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।